ਅੱਖ ਕਈ ਤਰ੍ਹਾਂ ਦੀ ਹੁੰਦੀ ਹੈ। ਅੱਖ ਇੱਕ ਮਾਰਨ ਦੀ ਹੁੰਦੀ ਹੈ, ਇੱਕ ਕੁੱਟਣ ਦੀ ਹੁੰਦੀ ਹੈ, ਇੱਕ ਲੁੱਟਣ ਦੀ ਹੁੰਦੀ ਹੈ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਹੈ। ਅੱਖ ਬੁਰੀ ਅੱਖ ਵੇ ਬੁਰੀ, ਕਹਿੰਦੀ ਤਾਰ ਦਿਲਾਂ ਦੀ ਖੜਕੇ, ਕਿਹਦੇ ਨਾਲ ਆਇਆ ਵੇ ਚੰਦਰਿਆ ਲੜਕੇ।
ਹਾਂ। ਹਾਂ, ਸਹੀ ਗੱਲ ਹੈ ਜੀ।
ਆਪ ਭੁੱਖਾ ਰਹਿ ਜੂ, ਇਹਨਾਂ ਨੂੰ ਭੁੱਖਿਆ ਨਹੀਂ ਰੱਖਦਾ ਜਿਹੜਾ ਅਸਲੀ ਪਾਲੀ ਹੈ।
ਇਹ ਤਾਂ ਹੈ ਜੀ।
ਜਿਹੜਾ ਪਾਲੀ ਨਹੀਂ ਨਾ, ਉਹ ਖਾ ਕੇ 10 ਰੋਟ ਸਾਰਾ ਦਿਨ ਪੱਦ ਮਾਰੀ ਜਾਊ, ਭੈਣ ਚਦਾਵੇ ਗਲਾ ਕਦਰੇ ਨਹੀਂ ਜਿਹਨੇ।
ਸਹੀ ਗੱਲ ਹੈ। ਹੁਣ ਤੇ ਇਹ ਗੱਲ ਕਹਿਣਾ ਭੈਣ ਹੁਣ ਆਪੇ ਰੱਜ ਲੈਣਗੀਆਂ।
ਕਹਿੰਦਾ ਜਿਹਦੇ ਢਿੱਡ 'ਚ ਪਈਆਂ ਰੋਟੀਆਂ, ਕਹਿੰਦਾ ਸਭੇ ਗੱਲਾਂ ਮੋਟੀਆਂ।
ਹਾਂ, ਸਹੀ ਗੱਲ ਹੈ ਜੀ।
ਕੀ ਕਰਨਗੀਆਂ ਝੋਟੀਆਂ?
ਹਾਂ,
ਇਹ ਝੋਟੀਆਂ ਨੇ ਜੇ ਕੋਈ ਸਮਝੇ ਆਪਣੀਆਂ ਗਰੀਬਾਂ ਦੀਆਂ, ਗਰੀਬ ਦਾ ਧਨ, ਜੱਟ ਦੀ ਜ਼ਮੀਨ, ਆਪਾਂ ਇਹਨਾਂ ਦੇ ਖੋੜੇ ਗਹਿਣੇ ਧਰ ਧਰ ਕੇ ਜੋ।
ਜੀ ਸਤਿ ਸ੍ਰੀ ਅਕਾਲ ਸਾਰੇ ਵੀਰਾਂ ਨੂੰ, ਆਪਣੇ Raju Goat Farm Dirba Punjab
ਇੱਕ ਮਿੰਟ ਮਾੜੀ ਫਿਲਮ ਜੀ ਬਣਾ ਦੇ ਆ, ਬੱਕਰੀਆਂ
ਬਾਈ ਚੁੱਪ ਕਰੋ,
channel ਤੇ
ਨੂੰ ਬਣਾ ਲਾਂਦੇ, ਫਿਰ ਤੈਨੂੰ ਬਾਅਦ ਚ ਕਰਦਾ।
ਗੱਲ ਮੇਰਾ ਪਿੱਛੇ
ਸਵਾਗਤ ਹੈ ਸਾਰੇ ਵੀਰਾਂ ਦਾ। ਤੇ ਸਭ ਤੋਂ ਪਹਿਲਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ ਤੇ ਬੈਲ ਆਈਕਨ ਵਾਲੀ ਘੰਟੀ ਜ਼ਰੂਰ ਦਬਾ ਲਿਆ ਕਰੋ, ਤਾਂ ਜੋ ਬੱਕਰੀਆਂ ਦੀਆਂ ਟੌਪ ਕੁਆਲਿਟੀ ਦੀਆਂ ਵੀਡੀਓ ਰੋਜ਼ ਆਪਣੇ ਚੈਨਲ ਤੇ ਨਵੀਂ ਤੋਂ ਨਵੀਂ ਪਾਉਂਦੇ ਰਹਿੰਦੇ ਆ, ਤੇ ਜੋ ਕਿ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕਣ, ਤੇ ਇਸ ਲਈ ਸਬਸਕ੍ਰਾਈਬ ਜ਼ਰੂਰ ਕਰ ਲਿਆ ਕਰੋ। ਤੇ ਮੇਲਾ ਇੰਦਗੜ੍ਹ ਦਾ, ਬਾਬੇ ਦੀਆਂ ਬੱਕਰੀਆਂ ਦਿਖਾਵਾਂਗੇ ਟੌਪ ਕਲਾਸ ਦੀਆਂ, ਜੋ ਕਿ ਪੁਰਾਣੀ ਬਲੱਡ ਲਾਈਨ ਦੀਆਂ ਬੱਕਰੀਆਂ ਨੇ ਬਾਈਆਂ ਦੀਆਂ। ਤੇ ਬਾਕੀ ਗੱਲਬਾਤ ਕਰਦੇ ਹਾਂ। ਆਜੋ ਜੀ,
ਪਿਆਰ ਭਰੀ ਸੰਗਤ ਖੜੀ ਹੈ ਮੇਰੀ ਬਾਈ, ਬਾਬੇ ਦੀ ਹਾਜ਼ਰੀ ਹਜ਼ੂਰ ਚ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ ਪਿਆਰ ਭਰੀ। ਕਿਹੜਾ ਪਿੰਡ ਆ ਜੀ ਬਾਬਾ ਜੀ?
ਲਵੇ ਹੋ ਜਾਓ, ਲਵੇ ਹੋ ਜਾਓ, ਲਵੇ।
ਹੈ ਜੀ, ਪੂਰਾ ਨੂੰ ਆ ਜਾਓ ਇੱਧਰ ਲਾਇਆ ਕਰ ਬਾਬੇ ਦੇ ਲਵੇ।
ਸਰੀ ਪਿੰਡ ਹੈ ਜੀ।
ਸਰੀ ਪਿੰਡ ਹੈ ਜੀ।
ਹਾਂਜੀ।
ਅੱਛਾ ਜੀ, ਆਏ ਸਾਲ ਆਉਂਦੇ ਹੋ ਜੀ ਬਾਬੇ ਤੇ?
ਮੰਗੇ ਦੇ ਗਵਾਂਢੀ ਆ,
ਹਾਂਜੀ, ਬਾਬਾ ਸੱਦ ਲੈਂਦਾ, ਅਸੀਂ ਆ ਜਾਂਦੇ ਹਾਂ।
ਉਹ ਤਾਂ ਮੰਗੇ ਦੇ ਗਵਾਂਢੀ ਆ ਅਸੀਂ।
ਹਾਂ, ਸੰਗਤੀ ਵਾਲਾ। ਅੱਛਾ, ਮੰਗੇ ਬਾਈ ਦੇ ਗਵਾਂਢੀ ਹੋ।
ਹਾਂ ਹਾਂ, ਲਵੇ ਹੀ ਲਵੇ ਆਪਣੇ।
ਮੰਗੇ ਬਾਈ ਦਾ ਪਿੰਡ ਉੱਥੇ ਲਵੀ ਹੋਣਾ। ਹਾਂ, ਮੰਗਾ ਬਾਹਰਲੇ ਮੁਲਕ ਬੈਠਾ, ਪਹਿਲਾਂ ਬੱਕਰੀਆਂ ਚਾਰ ਕੇ ਗਿਆ, ਬੰਦਾ ਚੰਗਾ ਹੈ, ਪਾਲੀਆਂ ਦਾ ਬਹੁਤ ਪਿਆਰ ਸਤਿਕਾਰ ਕਰਦਾ ਹੈ।
ਹਾਂਜੀ ਹਾਂਜੀ, ਹਾਂ, ਨਹੀਂ ਬੰਦਾ ਵਧੀਆ। ਹਾਂ,
ਕਿਉਂ ਤੁਹਾਡਾ ਤਾਂ ਕਰਨਾ ਹੀ ਕਰਨਾ, ਗਵਾਂਢੀ ਭਾਈ ਹੋ। ਮੇਰਾ ਵੀ ਹੋ ਦਿੜਬਾ ਕਿੱਥੇ ਪਾਤੜਾਂ ਸੰਗਰੂਰ ਜ਼ਿਲ੍ਹਾ ਮੇਰਾ, ਤੇ ਉੱਥੇ ਤੱਕ ਮੇਰੇ ਨਾਲ ਵੀ ਵਿਚਾਰੇ ਨੇ ਜਾਣ ਪਛਾਣ ਕੱਢ ਲਈ, ਮੇਰੀ ਵੀਡੀਓ ਰੋਜ਼ ਦੇਖਦਾ।
ਨਹੀਂ ਸਹੀ।
ਹਾਂ ਮਹਾਰਾਜ, ਦਿਨ ਦੁੱਗਣੀ ਰਾਤ ਚੌਗਣੀ ਰੱਖੇ ਉਹਨੂੰ, ਤਰੱਕੀ ਬਖਸ਼ੇ ਮੇਰਾ ਮਾਲਕ। ਹਾਂਜੀ, ਰਾਤ ਆਏ ਹੋ ਜੀ ਕੈ ਵਜੇ?
ਅਸੀਂ 10 ਵਜੇ ਪਹੁੰਚੇ।
ਅੱਛਾ ਜੀ, 10 ਵਜੇ ਆਏ ਹੋ ਰਾਤ, ਟੈਂਪੂ 'ਚ ਲੈ ਕੇ ਆਏ ਹੋ ਮਾਲ ਜੀ?
ਹਾਂਜੀ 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 ਹਾਂਜੀ,
ਹਾਂ, ਕੱਲ ਮੌਸਮ ਵੀ ਖਰਾਬ ਸੀ। ਕਿੰਨੀਆਂ ਬੱਕਰੀਆਂ ਲੈ ਕੇ ਆਏ ਹੋ ਜੀ?
14-15 ਹੈਗੀਆਂ ਸਣੇ ਬੱਕਰੇ।
ਸਣੇ ਬੱਕਰੇ, ਵਧੀਆ ਕੁਆਲਿਟੀ ਦੀਆਂ ਲੈ ਕੇ ਆਏ ਹੋ ਜੀ ਮੇਲੇ 'ਚ।
ਹਾਂਜੀ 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 ਹਾਂਜੀ,
ਸਾਨੂੰ ਬੱਕਰੀਆਂ ਦਿਖਾਓ ਜੀ ਤੁਹਾਡੀਆਂ ਕਈਆਂ ਹੀ ਆ, ਕੱਲੀ ਕੱਲੀ ਵੀ ਕਈਆਂ ਹੀ ਨਸਲ ਦੀਆਂ ਤੁਸੀਂ ਬੱਕਰੀਆਂ ਰੱਖਦੇ ਹੋ, ਕਿਵੇਂ ਰੱਖਦੇ ਹੋ, ਕਿੰਨੇ ਕੁ ਚਿਰ ਤੋਂ ਰੱਖਦੇ ਹੋ?
ਦੇਖੋ ਜੀ, ਦੇਖੋ, ਕੱਲੀ ਕੱਲੀ ਆ ਜਾਓ।
ਹਾਂਜੀ, ਕਿਹੜੀ ਕੁਆਲਿਟੀ ਦੀ ਬੱਕਰੀ ਹੈ ਇਹ?
ਇਹ ਬੀਟਲ ਆ ਜੀ।
ਅੱਛਾ ਜੀ, ਬੀਟਲ ਹੈ।
ਹਾਂਜੀ
ਠੀਕ ਹੈ ਜੀ, ਬੀਟਲ ਪਾਕਿਸਤਾਨੀ ਜੀ, ਇਹਨਾਂ ਨੂੰ ਕਹਿੰਦੇ ਨੇ ਪਾਕਿਸਤਾਨੀ ਪਿਓਰ।
ਹਾਂਜੀ ਹਾਂਜੀ ਹਾਂਜੀ। ਹੂੰ ਹੂੰ।
ਠੀਕ ਹੈ ਜੀ। ਅੱਖ ਥੋੜੀ ਜਿਹੀ ਖੱਟੀ ਹੈ। ਹੈਂ,
ਹਾਂ, ਅੱਖ ਹੀ ਮਾਰ ਗਈ ਥੋੜੀ, ਅੱਖ ਹੀ ਖੱਟੀ ਚੜ ਗਈ ਆ।
ਚਲੋ ਅੱਖ ਵੀ ਕੀ ਮਾਰਦੀ ਹੈ, ਅੱਖ ਕਈ ਤਰ੍ਹਾਂ ਦੀ ਹੁੰਦੀ ਹੈ।
ਹੂੰ ਹੂੰ ਹੂੰ।
ਅੱਖ ਇੱਕ ਮਾਰਨ ਦੀ ਹੁੰਦੀ ਹੈ, ਇੱਕ ਕੁੱਟਣ ਦੀ ਹੁੰਦੀ ਹੈ, ਇੱਕ ਲੁੱਟਣ ਦੀ ਹੁੰਦੀ ਹੈ।
ਹਾਂਜੀ ਹਾਂਜੀ, ਸਹੀ ਗੱਲ ਹੈ ਜੀ।
ਹੈਂ, ਅੱਖ ਬੁਰੀ ਅੱਖ ਵੇ ਬੁਰੀ, ਕਹਿੰਦੀ ਤਾਰ ਦਿਲਾਂ ਦੀ ਖੜਕੇ, ਕਿਹਦੇ ਨਾਲ ਆਇਆ ਵੇ ਚੰਦਰਿਆ ਲੜਕੇ।
ਹਾਂ ਹਾਂ, ਸਹੀ ਗੱਲ ਹੈ ਜੀ।
ਪੂਰੇ ਦੰਦੀਆਂ ਜੀ, ਕੁਆਲਿਟੀ ਦੀ ਬੱਕਰੀ ਹੈ, ਪਾਕਿਸਤਾਨੀ ਬੀਟਲ ਬੱਕਰੀ ਹੈ, ਪਿਓਰ ਜੀ, ਪੱਕੀ ਲੋਹੀ।
ਹਾਂਜੀ।
ਮੇਰੇ ਬਾਈ ਦੀ ਬਹੁਤ ਵਧੀਆ ਬੱਕਰੀ ਹੈ। ਕੈ ਬੱਚੇ ਦਿੰਦੀ ਹੈ ਜੀ? ਮੇਰਾ ਖਿਆਲ ਇਹ ਦੂਏ ਸੂਏ ਹੋਣੀ।
ਹਾਂ, ਦੂਏ ਹੀ ਆ।
ਹੈ ਜੀ?
ਹੂੰ।
ਕਿਉਂ ਮੈਨੂੰ ਇਹਦੀ ਵਜ੍ਹਾ ਤਾਂ ਦੱਸਦੀ ਹੈ।
ਹੂੰ।
ਬਹੁਤ ਵਧੀਆ ਬੱਕਰੀ ਹੈ ਜੀ। ਕਿੰਨੇ ਕੁ ਚਿਰ ਤੋਂ ਰੱਖਦੇ ਹੋ ਇਹ ਮਾਲ?
ਬਸ ਛੋਟੇ ਜਿਹੇ
ਛੋਟੇ ਜਿਹੇ ਹੁੰਦੇ ਚਾਰਦੇ ਅਸੀਂ ਤਾਂ।
ਪਹਿਲਾਂ ਬੰਨੀ ਬਹਾਰੀ ਘਰੀ ਇੱਥੇ ਹੈਗੀ।
ਹਾਂ, ਪਹਿਲਾਂ ਬਾਪੂ ਵੀ ਚਾਰਦੇ ਸੀ ਪਹਿਲਾਂ ਸਾਡੇ।
ਹਾਂ, ਮੈਨੂੰ ਲੱਗਦਾ ਵੀ ਬਾਬੇ ਦਾਦੇ ਪੜਦਾਦੇ ਤੇਰੇ ਕਈ ਪੀੜ੍ਹੀਆਂ ਤੋਂ ਮੈਨੂੰ ਲੱਗਦਾ ਮਾਲ ਹਾਲ ਚੱਲੇ ਹੀ ਆਉਂਦਾ, ਲੜੀ ਨਾਲ ਲੜੀ ਤੁਰੀ ਆਉਂਦੀ ਹੈ।
ਹਾਂ ਹਾਂ, ਦਾਦੇ ਪੜਦਾਦੇ ਵੀ ਚਾਰਦੇ ਰਹੇ ਆ। ਹਾਂਜੀ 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 ਹਾਂਜੀ।
ਹਾਂ, ਬਹੁਤੇ ਮੇਰੇ ਬਾਈ ਇਹੋ ਜਿਹੇ ਨੇ, ਕਿਉਂਕਿ ਜੇ ਬੱਕਰੀਆਂ ਵੇਚਦੇ ਨਹੀਂ, ਗਾਹਾਂ ਦੀ ਗਾਹਾਂ, ਗਾਹਾਂ ਦੀ ਗਾਹਾਂ, ਦਾਦਾ ਪੜਦਾਦਾ, ਕਿਉਂ ਜੜ ਪੀੜ੍ਹੀ ਚੱਲੀ ਆਉਂਦੀ।
ਹੂੰ। ਹਾਂਜੀ ਹਾਂਜੀ।
ਕਿਉਂ ਜਿਹੜੇ ਆਪਣੇ ਮੁਸਲਮਾਨ ਗੁੱਜਰ ਵਿਚਾਰੇ ਪਾਕਿਸਤਾਨ ਨੂੰ ਵਾਗੇ, ਚੰਗੀਆਂ ਚੰਗੀਆਂ ਨਸਲਾਂ ਲੈ ਕੇ ਵਾਗੇ, ਅਮਰੀਕਣਾ ਸਾਹੀਵਾਲ ਗਾਈਆਂ ਵੀ ਉਧਰ ਲੈ ਕੇ ਵਾਗੇ, ਚੰਗੀਆਂ ਬੱਕਰੀਆਂ ਵੀ ਲੈ ਕੇ ਵਾਗੇ, ਦੁੰਬੇ ਮੀਢੇ ਵੀ ਲੈ ਕੇ ਵਾਗੇ ਹੈ।
ਹੂੰ। ਹਾਂਜੀ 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 ਹਾਂਜੀ। ਹੂੰ। ਹਾਂਜੀ
ਆਈਆਂ ਹੀ ਨਸਲਾਂ ਪਹਿਲਾਂ ਬਹੁਤ ਵਧੀਆ ਕੁਆਲਿਟੀ ਦੀਆਂ ਬੱਕਰੀਆਂ ਹੁੰਦੀਆਂ ਤੀਆਂ, ਆਈਆਂ ਹੀ ਕਿਤੇ ਕਿਤੇ ਹੁਣ ਆਪਣੇ ਵੀ ਪਾਲੀਆਂ ਲਵੇ ਬਹੁਤ ਸ਼ੌਂਕ ਹੈ।
ਹਾਂਜੀ ਹਾਂਜੀ ਹਾਂਜੀ। ਹਾਂ ਹਾਂ।
ਅੱਜ ਕੱਲ ਲੱਖੀ ਮੁੱਲ ਆਪਣਾ ਅਸਲੀ ਜੈ ਬੀਟਲ ਪਿਓਰ ਕਾਲੀ ਦਾ ਮੁੱਲ ਹੈ, ਜੈ ਪਿਓਰ ਪੱਕੀ ਲੋਹੀ ਦਾ ਤੇਲੂਆ ਰੰਗੀ ਦਾ ਮੁੱਲ ਹੈ।
ਹਾਂਜੀ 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 ਹਾਂਜੀ
ਇਹ ਅਸਲੀ ਲੱਖੀ ਮਾਲ ਹੈ ਆਪਣਾ ਪੁਰਾਣਾ। ਤੇ ਊਂ ਮਨਾਂ ਦੇ ਸ਼ੌਂਕ ਨੇ, ਕੋਈ ਚਿਤਲੀ ਰੱਖਦਾ, ਕੋਈ ਡੱਬੀ ਰੱਖਦਾ, ਅੱਡੋ ਅੱਡੀ ਆਪਣਾ ਸ਼ੌਂਕ ਹੈ ਜੀ।
ਹਾਂਜੀ ਹਾਂਜੀ। ਹੂੰ ਹੂੰ। ਹਾਂਜੀ ਹਾਂਜੀ
ਚੱਲਦਾ ਹਰ ਕੋਈ ਹੈ ਤੇ ਮਾਲ ਸਾਰਾ ਹੀ ਵਧੀਆ, ਮਾਲ ਵਿਕਦਾ ਹੀ ਸਾਰਾ ਹੈ।
ਹਾਂਜੀ ਹਾਂਜੀ। ਹੂੰ।
ਕਿਸੇ ਨੂੰ ਕਿਸੇ ਰੰਗ ਦਾ ਸ਼ੌਂਕ ਹੈ, ਕਿਸੇ ਨੂੰ ਕਿਸੇ ਰੰਗ ਦਾ। ਬੱਕਰੀ ਹੋਰ ਦਿਖਾਓ ਜੀ, ਵਧੀਆ ਬੱਕਰੀ ਹੈ ਜੀ ਇਹ ਤੁਹਾਡੀ। ਵਾਹ ਜੀ ਵਾਹ, ਇਹ ਮੀਣੀ ਹੈ, ਹੈਂ, ਮੀਣੀ, ਅਸਲੀ ਮੀਣੀ, ਵਧੀਆ ਕੁਆਲਿਟੀ ਦੀ ਬੱਕਰੀ ਹੈ ਜੀ, ਪਿਓਰ ਹੈ, ਵਧੀਆ ਕਾਲੀ ਚੌਕਣਾ ਪਿੰਡਾ, ਹੱਥ ਤਿਲਕਦਾ ਕਾਲੇ ਨਾਗ ਜੋ।
ਹਾਂਜੀ ਹਾਂਜੀ ਮੈਂ ਹਾਂਜੀ ਹਾਂਜੀ ਹਾਂਜੀ।
ਕੈ ਸੂਏ ਹੋ ਗਈ ਜੀ?
ਇਹ ਬੋਬੀ ਹੋਣੀ ਹੈ ਪੀਏ ਕੀ ਆ।
ਤੀਏ ਕਾ।
ਕੈ ਬੱਚੇ ਦਿੰਦੀ ਹੈ ਜੀ?
ਤਿੰਨ ਵੀ ਦਿੱਤੇ।
ਤਿੰਨ ਦਿੰਦੀ ਹੈ ਆਏ ਸਾਲੇ।
ਤਿੰਨ ਵੀ ਦਿੰਦੇ ਆ, ਦੋ ਵੀ ਦਿੰਦੀ ਆ।
ਹਾਂ, ਇੱਕ ਦੋ ਵਾਰੀ ਵਿੱਚ ਕੱਲਾ ਵੀ ਦੇਤਾ ਹੂੰ।
ਕੱਲਾ ਵੀ ਦੇ ਦਿੰਦੀ।
ਹਾਂ ਮਹਾਰਾਜ ਦੀ ਉਹ ਤਾਂ ਜੋ ਕੁਛ ਅੰਦਰ ਛਾਪ ਤਾਂ ਉਹਨੇ ਨਿਕਲਣਾ ਹੀ ਹੈ, ਕਦੇ ਨਾ ਕਦੇ ਅੱਗੇ ਆਉਣਾ। ਟਕੇ ਢੋਲ ਨੇ। ਅੱਛਾ ਜੀ, ਦੁੱਧ ਕਿੰਨਾ ਇਹਦੇ ਥੱਲੇ?
ਦੁੱਧ ਇਹ ਕੱਢ ਦਿੰਦੀ 4 ਕਿਲੋ।
ਦੋਏ ਟਾਈਮ ਦਾ ਹੋਣਾ ਜੀ, ਇੰਨਾ ਕੁ ਤਾਂ ਹੋਣਾ, ਸੱਚਾ ਬੰਦਾ ਹੈ।
ਹਾਂ
ਬਹੁਤ ਵਧੀਆ ਕੁਆਲਿਟੀ ਦੀ ਬੱਕਰੀ ਹੈ ਜੀ ਤੁਹਾਡੀ, ਸੋਹਣੀ ਹੈ, ਮਹਾਰਾਜ ਬਣਾਈ ਰੱਖੇ। ਹੋਰ ਦਿਖਾਓ ਜੀ ਕੋਈ ਇਦੂ ਚੰਗੀ। ਇਹ ਤਾਂ ਪੱਠੇ ਹੋਣੀ ਜੀ ਮੇਰਾ ਖਿਆਲ।
ਹਾਂ, ਇਹ ਪੱਠ ਹੀ ਆ,
ਹਾਂ,
ਪਲੂਣੀ ਹੈ ਜੀ।
ਇਹ ਪਲੂਣੀ ਆ।
ਭਲੂਣੇ ਹੋਣੀ ਹੈ। ਹੋ ਗਈ ਜੀ ਚਾਰ ਕੁ ਦੰਦ ਪੂਰੇ ਹੀ ਹੋ ਗਈ।
ਹੂੰ।
ਕੈ ਬੱਚੇ ਨੇ ਇਹਦੇ ਥੱਲੇ ਜੀ?
ਇਹਦੇ ਦੋ।
ਇਹਦੇ ਬੱਚੇ ਥੱਲੇ ਦੋ।
ਥੋੜੀ ਜਿਹੀ ਕੱਚੀ ਭਰਾਤੀ, ਚਲੋ ਕੋਈ ਨਹੀਂ, ਉਹ ਤਾਂ ਨਸਲ ਦੀ ਹੈ, ਦੂਰੇ ਹੱਡ ਦੀ ਹੈ, ਦੂਰਾ ਬੰਦ ਹੈ, ਬੱਕਰੀ ਵਧੀਆ ਦੁੱਧ ਨੂੰ ਚੰਗੀ ਹੋਣੀ।
ਹੂੰ ਹੂੰ।
ਥੋੜਾ ਜਿਹਾ ਕਿਉਂਕਿ ਕੱਚੀਆਂ ਪੱਠਾਂ ਨਾ ਭਰਾਇਆ ਕਰੋ, ਇਹ ਮੇਰਾ ਕਹਿਣ ਦਾ ਭਾਵ ਹੈ, ਊਂ ਤੁਹਾਡੀ ਅੱਡੋ ਅੱਡੀ ਸਮਝ ਹੈ।
ਹਾਂ ਹਾਂ। ਹਾਂਜੀ ਹਾਂਜੀ
ਸਵਾ ਸਾਲ ਤੋਂ ਥੱਲੇ ਥੱਲੇ ਬੱਕਰਾ ਲਵੇ ਨੇੜੇ ਨਾ ਜਾਣ ਦਿਆ ਕਰੋ ਪੱਠ ਦੇ, ਜੇ ਬੱਕਰੀਆਂ ਦੀ ਕੁਆਲਿਟੀ ਤਕੜੀ ਕਰਨੀ ਹੈ।
ਹਾਂਜੀ।
ਚਾਹੇ ਅੱਡ ਰੋਕ ਦਿਆ ਕਰੋ ਪੱਠਾਂ ਨੂੰ, ਚਾਹੇ ਕਿਸੇ ਭਾਈ ਲਵੇ ਬੋਕ ਨਹੀਂ ਉਹਦੇ ਨਾਲ ਰਲਾ ਦਿਆ ਕਰੋ ਮਹੀਨਾ, ਉਹਦੀਆਂ ਤੁਸੀਂ ਸਾਂਭ ਲਿਆ ਕਰੋ, ਆਪ ਚ ਰਲ ਮਿਲ ਕੇ ਕੰਮ ਚੱਲ ਜਾਂਦਾ ਹੁੰਦਾ।
ਹਾਂਜੀ ਹਾਂਜੀ। ਹੂੰ। ਹਾਂਜੀ ਹਾਂਜੀ।
ਹਾਂ, ਬੱਕਰੀ ਤੇਰੀ ਵਧੀਆ ਕੁਆਲਿਟੀ ਦੀ ਹੈ ਜੀ, ਸੋਹਣੀ ਹੈ, ਮਹਾਰਾਜ ਤੰਦਰੁਸਤੀ ਰੱਖੇ। ਆਹ ਬੋਕ ਦਿਖਾਓ ਜੀ,
ਲਓ ਜੀ, ਬੋਕ ਦੇਖੋ।
ਬੋਕ ਵੀ ਤੇਰਾ ਲਾਣੇਦਾਰਾ ਚੰਗਾ ਹੀ ਹੈ, ਪੱਕਾ ਲੋਹਾ, ਪਿਓਰ ਅੰਬਰਸਰੀ।
ਹਾਂਜੀ ਹਾਂਜੀ ਹਾਂਜੀ।
ਕੰਨ ਦਾ ਹੀ ਕੋਈ ਹਿਸਾਬ ਨਹੀਂ ਤੇ ਨੱਕ ਨਕੌੜੇ ਦਾ।
ਬਹੁਤ ਲੰਬਾ ਕੰਨ ਹੈ ਬੱਚੇ ਦਾ। ਹੋ ਗਿਆ ਜੀ 3 ਸਾਲ ਦਾ ਇਹ
ਹੋ ਗਿਆ।
ਹਾਂ, ਹੋ ਗਿਆ।
ਕਿ ਜ਼ਿਆਦੇ ਜੀ?
3 ਸਾਲ ਦਾ।
3 ਕੁ ਸਾਲ ਦੇ ਹੋਇਆ।
ਹਾਂ, ਮੇਰੀ ਸਮਝ ਤਾਂ 3 ਸਾਲ ਦਾ ਹੀ ਹੈ। ਕਿਉਂ?
ਇੱਥੇ ਸਾਡੇ ਮੰਗੇ ਬਾਈ ਨੇ ਲਿਆ ਕੇ ਦਿੱਤਾ ਸੀ ਸਾਨੂੰ।
ਇਹ ਮੰਗੇ ਨੇ ਲਿਆ ਕੇ ਦਿੱਤਾ ਸੀ।
ਅੱਛਾ ਜੀ, ਮੰਗੇ ਨੇ ਲਿਆ ਕੇ ਦਿੱਤਾ ਸੀ।
ਹਾਂਜੀ ਹਾਂਜੀ।
ਮੰਗੇ ਨੂੰ ਵੀ ਨੌਲੇਜ ਬਹੁਤ ਹੈ ਪਸ਼ੂਆਂ ਦੀ ਵਿਚਾਰੇ ਨੂੰ। ਹਾਂ, ਬਾਹਲੀ ਨੌਲੇਜ ਕਰਦਾ, ਵਧੀਆ ਬੰਦਾ ਹੈ। ਪੂਰੇ ਦੰਦੀ ਹੋ ਗਿਆ ਜੀ ਬੱਕਰਾ।
ਹਾਂਜੀ ਹਾਂਜੀ।
ਹਾਂ, ਇੱਧਰ ਮੋੜਿਓ ਜੀ ਇਹਨੂੰ, ਪਿੱਛਾ ਕਰਿਓ ਇਹਦਾ। ਹੱਡ ਪੈਰ ਵੀ ਝੋਟੇ ਵਰਗੇ ਨੇ ਮੋਟੇ ਦੇ, ਨਾ ਸੂਤ ਵੀ ਠੀਕ ਨੇ ਜੀ, ਲੋਟ ਨੇ। ਚਲੋ
ਇਹ ਸੱਟ ਮਾਰ ਕੇ
ਕੋਈ ਨਹੀਂ, ਕੋਈ ਨਹੀਂ, ਤਾਂ ਹੋ ਜਾਂਦਾ। ਚਲੋ ਕਿਤੇ ਐਡੀ ਕੋਈ ਗੱਲ ਨਹੀਂ।
ਕੋਈ ਲੈ ਕੇ ਗਿਆ ਮੰਗ ਮੰਗ ਕੇ ਲੈ ਕੇ।
ਚਲੋ ਆਪਾਂ ਬੱਕਰੀਆਂ ਕ੍ਰਾਸ ਕਰਾਉਣੀਆਂ ਨੇ, ਆਪਣਾ ਮਤਲਬ ਹੱਲ ਕਰਦਾ, ਸੋਹਣੇ ਬੱਚੇ ਕੱਢਦਾ, ਵਧੀਆ ਬੱਚੇ ਕੱਢਦਾ।
ਹਾਂਜੀ ਹਾਂਜੀ।
ਹੋਰ ਦਿਖਾ ਦਿਓ ਜੀ ਦੋ ਚਾਰ ਜਿਹੜੀ ਕੋਈ ਚੰਗੀ ਆ ਬੱਕਰੀ।
ਹਾਂ,
ਤੇ ਬਾਈ ਮੇਰਾ ਕੋਈ ਹੋਰ ਮੇਰੇ ਨਾਲ ਕੋਈ ਗੱਲਬਾਤ ਕਰਨੀ ਚਾਹੁੰਦਾ ਹੋਵੇ, ਕਿਸੇ ਦਾ ਮਨੋਰੰਜਨ ਹੋਵੇ, ਕਰ ਸਕਦਾ ਜੀ। ਕੋਈ ਗੱਲਬਾਤ ਕਿਸੇ ਨੇ ਪੁੱਛਣੀ ਹੈ, ਨਾ ਮੈਨੂੰ ਆਉਂਦੀ ਹੋਵੇ ਤਾਂ ਅਗਲਾ ਮੈਨੂੰ ਦੱਸ ਸਕਦਾ। ਗਲਤੀ ਦੇ ਵੀ ਖਿਮਾ ਦੇ ਜਾਚਕਾਂ ਸੀ। ਹਾਂ ਜੀ, ਇਹ ਬੱਕਰੀ ਕੈਸ ਹੋਏ ਹੋਗੀ ਤੁਹਾਡੀ? ਪੂਰੇ ਦੰਦੀ ਹੈ ਜੀ।
ਇਹ ਕਾ
ਤੀਏ ਕੈ ਬੱਚੇ ਕੱਢਦੀ ਹੈ ਜੀ?
ਤੀਏ ਕੁ ਸੂਏ।
ਤਿੰਨ ਦੋ।
ਇਹ ਵੀ ਜੋੜਾ ਜੀ।
ਜੋੜੇ ਹੀ ਕੈ ਸੂਏ ਹੋ ਗਈ ਜੀ?
ਇਹ ਤੀਏ ਕੁ ਸੂਏ ਸੂਈ ਆ।
ਮੇਰਾ ਖਿਆਲ 3 ਵਾਰੀ ਸੂਪੀ, 3 ਸਾਲ ਚ ਸਾਰੇ ਤੰਦਰੁਸਤ ਰਹੇ ਇਹਦੇ ਬੱਚੇ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਮੇਰਾ ਖਿਆਲ ਇਹਨੇ ਦੇਤੀ ਹੋਊ 40,000 ਦੀ ਆਮਦਨ ਜੀ।
ਹਾਂ, ਦੇਤੀ ਹੋਣੀ ਆ।
40,000 ਦੀ ਆਮਦਨ ਤਾਂ ਇਹਨੇ ਦੇਤੀ।
ਹੂੰ ਹੂੰ।
ਅੱਜ ਵੀ ਆਪਾਂ ਮੰਨ ਕੇ ਚੱਲੀਏ 22-23 ਹਜ਼ਾਰ ਦੀ ਤਾਂ ਆਪ ਵੀ ਖੜੀ ਹੈ ਇਹ, ਕਿਉਂਕਿ ਬੱਕਰੀ ਦੀ ਜਾਤ ਚ ਬਾਈ ਘਾਟਾ ਕੋਈ ਨਹੀਂ ਜੇ ਕੋਈ ਇਹਨਾਂ ਨੂੰ ਗਲ ਪੇਟ ਲਾ ਕੇ ਰੱਖੇ।
ਹਾਂ ਹਾਂ, ਹੈਗੀ ਇੰਨੀ ਤਾਂ। ਹਾਂਜੀ ਹਾਂਜੀ।
ਜੇ ਕੋਈ ਭਾਈ ਇਹਨਾਂ ਨੂੰ ਗਲ ਪੇਟ ਹੀ ਨਹੀਂ ਲਾਊਗਾ ਤਾਂ ਖਾਊਗਾ ਵੀ ਕੀ?
ਹੂੰ ਹੂੰ।
ਚਰਾਈ ਦਾ ਮੁੱਲ ਹੈ। ਜੇ ਹੁਣ ਖਾ ਕੇ ਨਸ਼ਾ ਤੂੰ ਸੁੱਤਾ ਪਿਆ ਰਿਹਾ, ਇਹਨਾਂ ਦੀ ਕਦਰ ਨਾ ਕਰੀ, ਫਿਰ ਇਹ ਤੇਰੀ ਕਦਰ ਨਹੀਂ ਕਰਦੀਆਂ। ਕਦਰ ਕਰਨਗੀਆਂ ਜੇ ਚਾਰੇਗਾ, ਚਾਰੇਗਾ ਤੇ ਚੰਗੀ ਇਹਨਾਂ ਨੂੰ ਦਵਾਈ ਬੂਟੀ ਦੇਵੇਂਗਾ ਟਾਈਮ ਤੇ। ਮੀਂਹ ਕਣੀ ਨੂੰ ਵੀ ਦੇਖ ਕੇ ਪਾਲੀ ਨੂੰ ਕਾਂਬਾ ਚੜ ਜਾਂਦਾ ਵੀ ਕਿਹੜੇ ਪਾਸੇ ਜਾਵਾਂ। ਆਪ ਭੁੱਖਾ ਰਹਿ ਜੂ, ਇਹਨਾਂ ਨੂੰ ਭੁੱਖਿਆ ਨਹੀਂ ਰੱਖਦਾ ਜਿਹੜਾ ਅਸਲੀ ਪਾਲੀ ਹੈ।
ਇਹ ਤਾਂ ਹੈ ਜੀ।
ਜਿਹੜਾ ਪਾਲੀ ਨਹੀਂ ਨਾ, ਉਹ ਖਾ ਕੇ 10 ਰੋਟ ਸਾਰਾ ਦਿਨ ਪੱਦ ਮਾਰੀ ਜਾਊ, ਭੈਣ ਚਦਾਵੇ ਗਲਾ ਕਦਰੇ ਨਹੀਂ ਜਿਹਨੇ।
ਹੂੰ। ਸਹੀ ਗੱਲ ਆ। ਹੁਣ ਤੇ ਇਹ ਗੱਲ ਕਹਿਣਾ ਭੈਣ ਹੁਣ ਆਪੇ ਰੱਜ ਲੈਣਗੀਆਂ।
ਕਹਿੰਦਾ ਜਿਹਦੇ ਢਿੱਡ 'ਚ ਪਈਆਂ ਰੋਟੀਆਂ, ਕਹਿੰਦਾ ਸਭੇ ਗੱਲਾਂ ਮੋਟੀਆਂ, ਕੀ ਕਰਨਗੀਆਂ ਝੋਟੀਆਂ।
ਹਾਂ, ਸਹੀ ਗੱਲ ਹੈ ਜੀ। ਹਾਂ
ਇਹ ਝੋਟੀਆਂ ਨੇ ਜੇ ਕੋਈ ਸਮਝੇ ਆਪਣੀਆਂ ਗਰੀਬਾਂ ਦੀਆਂ, ਗਰੀਬ ਦਾ ਧਨ, ਜੱਟ ਦੀ ਜ਼ਮੀਨ, ਆਪਾਂ ਇਹਨਾਂ ਦੇ ਖੋੜੇ ਗਹਿਣੇ ਧਰ ਧਰ ਕੇ ਜੋ ਮਰਜ਼ੀ ਲਈਏ।
ਹਾਂ ਹਾਂ। ਇਹ ਤਾਂ ਆਪਣੀ ਇੱਕ ਮਿੰਟ ਦੀ ਸੋਨੇ ਦੀ ਖੇਤੀ ਆ ਇਹ।
ਮੈਂ ਇਸ ਡੰਗਰ ਨਹੀਂ ਵਿਕਦਾ।
ਹਾਂ।
ਇਹ ਐ ਕਹਿੰਦੀ ਐ, ਕਹਿੰਦੀ ਜੇ ਮੈਂ ਟੋਏ ਟੱਪੇ 'ਚ ਵੀ ਗਿਰ ਪਈ, ਮੇਰੀ ਗੌਰ ਕਰ ਲਈ ਤੂੰ, ਮੈਂ ਤੈਨੂੰ ਚਾਹ ਗੁੜ ਜੋਗੇ ਪੈਸੇ ਦੇ ਜੂੰਗੀ।
ਹਾਂਜੀ ਹਾਂਜੀ। ਸਹੀ ਗੱਲ ਆ।
ਜੇ ਤੂੰ ਮੇਰੀ ਗੌਰ ਹੀ ਨਹੀਂ ਕਰੇਗਾ ਤਾਂ ਜਿੱਥੇ ਮਰਜ਼ੀ ਤੁਰਿਆ ਫਿਰੀ, ਮੈਨੂੰ ਕੁੱਤੇ ਬਿੱਲੇ ਖਾਣਗੇ।
ਹੂੰ। ਬਿਲਕੁਲ।
ਜੇ ਕਹੀ ਬਾਈ ਮੇਰੀ ਝੂਠੀ ਹੋਵੇ ਗੱਲ ਤਾਂ ਮੈਂ ਤੁਹਾਡਾ ਗਲਤੀ ਦਾ ਮਜਬੂਰ ਹਾਂ।
ਸਹੀ ਹੈ, ਸਹੀ ਹੈ।
ਤੇ ਬਾਈ ਇਹਨਾਂ ਨੂੰ ਮਨੋਂ ਤਨੋਂ ਲਾ ਕੇ ਰੱਖਿਆ ਕਰੋ, ਚੰਗੀਆਂ ਚਾਰਿਆ ਕਰੋ, ਇਹਨਾਂ ਦੀਆਂ ਕਦਰਾਂ ਕਰਿਆ ਕਰੋ, ਪੱਠਾਂ ਪਾਲਿਆ ਕਰੋ, ਬੱਚੇ ਵੇਚਿਆ ਕਰੋ, ਚੰਗੀਆਂ ਚੰਗੀਆਂ ਬੱਕਰੀਆਂ ਰੱਖਿਆ ਕਰੋ।
ਨਹੀਂ ਨਹੀਂ, ਮਤਲਬ ਹਾਂਜੀ ਹਾਂਜੀ। ਹੂੰ ਹੂੰ
ਹੈਂ, ਬਾਕੀ ਸਹੀ ਸਹੀ ਸੌਦਾ ਕਰਿਆ ਕਰੋ, ਕਿਸੇ ਨਾਲ ਧੋਖਾ ਨਹੀਂ ਕਰਨਾ, ਕਿਸੇ ਨਾਲ ਠੱਗੀ ਨਹੀਂ ਕਰਨੀ।
ਹੂੰ। ਹਾਂਜੀ ਹਾਂਜੀ।
ਬਹੁਤਿਆਂ ਨੇ ਇਹੋ ਜਿਹੇ ਕੰਮ ਛੇੜ ਲਏ, ਬਾਹਰਲੀਆਂ ਸਟੇਟਾਂ 'ਚੋਂ ਪੈਸੇ ਪਵਾ ਲੈਂਦੇ ਨੇ ਬੱਕਰੀਆਂ ਕਿਸੇ ਦੀਆਂ ਦਿਖਾ ਕੇ ਵੀਡੀਓ 'ਚ, ਮੁੜ ਕੇ ਅਗਲੇ ਨੂੰ ਮਾਲ ਦਿੰਦੇ ਨਹੀਂ, ਆਪ ਜਾ ਕੇ ਲੁਕ ਜਾਂਦੇ ਨੇ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ। ਹੂੰ ਹੂੰ।
ਸਾਨੂੰ ਕਈ ਬਾਈਆਂ ਦੇ ਉਲਾਂਭੇ ਆਏ ਨੇ ਮਹਾਰਾਸ਼ਟਰ 'ਚੋਂ, ਭਾਈ ਸਾਹਿਬ ਰਾਜੂ ਫਲਾਣੇ ਆਦਮੀ ਨੇ ਹਮਾਰੇ ਸੇ ਇਤਨੇ ਪੈਸੇ ਡਲਵਾ ਲਏ ਅਕਾਊਂਟ ਮੇਂ, ਹਮ ਜਾਣਤੇ ਨਹੀਂ ਉਸਕੋ। ਅਸੀਂ ਨੇ ਕਈ ਬਾਈਆਂ ਨੂੰ ਕਿਹਾ ਵੀ ਨਾ ਬਾਈ ਤੁਸੀਂ ਇਹੋ ਜਿਹਾ ਕੰਮ ਨਾ ਕਰੋ, ਅਗਲੇ ਨੂੰ ਮਾਲ ਦਿਓ। ਉਹਨਾਂ ਨੇ ਚਲੋ ਦਿੱਤਾ, ਉਹਨਾਂ ਨੇ ਸਾਡੇ ਕਹੇ ਤੋਂ ਮਾਲ ਵਿਚਾਰਿਆਂ ਨੇ ਦਿੱਤਾ ਵੀ ਬਾਈ ਸਹੀ ਰਹੋਗੇ, ਲਿਓ ਜੀ ਲਿਓ, ਸਹੀ ਰਹੋਗੇ, ਰੱਜ ਕੇ ਰੋਟੀ ਖਾਓਗੇ, ਧੋਖਾ ਨਾ ਕਿਸੇ ਦੇ ਨਾਲ ਕਰਿਓ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹੂੰ ਹੂੰ
ਜਿਹੜੀ ਗੱਲ ਹੈ ਸੱਚੀ ਕਹਿ ਕੇ ਮਾਲ ਵੇਚੋ, ਥਣ ਖਰਾਬ ਹੈ ਤਾਂ ਵੀ ਕਹਿ ਕੇ ਵੇਚੋ ਵੀ ਬਾਈ ਲੈਣੀ ਹੈ ਲਓ, ਨਹੀਂ ਲੈਣੀ ਨਾ ਲਓ।
ਹੂੰ।
ਆਪਣੀ ਤਾਂ ਵਿਕੇ ਜਾਊਗੀ, ਪੱਕਿਆਂ ਦੇ ਭਾਅ ਨਹੀਂ ਵਿਕੂ ਤਾਂ ਕੱਚਿਆਂ ਦੇ ਭਾਅ ਵਿਕ ਜੂਗੀ। ਇਹਨਾਂ ਨੇ ਰੋਟੀ ਦੇ ਦੇਣੀ ਹੈ। ਲਿਆਓ ਜੀ ਕੋਈ ਬੱਕਰੀਆਂ ਚੰਗੀਆਂ ਦੀ ਦੋ ਚਾਰ ਦੀ ਫੋਟੋ ਕਰਾ ਲਓ।
ਲਓ ਜੀ, ਲਓ।
ਕੈ ਮਿੰਟ ਦੀ ਹੋ ਗਈ ਵੀਡੀਓ ਬਾਈ ਮੁੰਡਿਆ? ਪੂਰੀ ਹੋ ਗਈ, ਹੋਣ ਵਾਲੀ ਹੈ। ਹਾਂਜੀ, ਦੋ ਚਾਰ ਮੂਹਰੇ ਲਿਆ ਕੇ ਵੀਡੀਓ ਚ ਦਿਖਾਓ।
ਲਿਆਓ ਲਿਆਓ।
ਤੇ ਬਾਈ Raju Goat Farm Dirba Punjab ਨੂੰ ਸਰਪੰਚ ਜ਼ਰੂਰ ਕਰਿਆ ਕਰੋ। ਜੇ ਮੇਰੀ ਵੀਡੀਓ ਚੰਗੀ ਲੱਗੇ ਮੇਰੇ ਬਾਈਆਂ ਨੂੰ ਤਾਂ ਅੱਗੇ ਸ਼ੇਅਰ ਜ਼ਰੂਰ ਕਰਿਓ, ਮੇਰੀ ਵੀਡੀਓ ਨੂੰ ਦੇਖਦੇ ਰਹੋ।
ਉਹ ਵੀ ਲਿਆ ਫੜ ਕੇ ਬੱਕੀਆਂ ਦੋ ਚਾਰ। ਲੈ ਫੜ, ਇੱਥੇ ਖੜਾ।
ਗਰੀਬ ਬੰਦਾ ਮੈਂ, ਹੌਲੀ ਬਾਈ ਬਾਜ ਤਾਂ ਗਰੀਬ ਆਦਮੀ ਆ, ਕੋਈ ਮੇਰਾ ਚੈਨਲ ਮਾੜਾ ਮੋਟਾ ਵਾਜੂ ਤੁਹਾਡੇ ਆਸਰੇ ਨਾਲ। ਪਬਲਿਕ ਸਿਰੇ ਚਾੜਦੇ, ਪਬਲਿਕ ਥੱਲੇ ਡੇਗਦੇ, ਪਬਲਿਕ ਦੇ ਸਿਰ ਤੇ ਗੱਲਾਂ ਨੇ। ਮੈਂ ਵੀ ਤੁਹਾਡੇ ਵਰਗਾ ਰੱਬ ਦਾ ਪਾਲੀਆਂ, ਰੱਬ ਦਾ ਫਕੀਰ ਆ, ਕੋਈ ਮੈਂ ਰੱਬ ਨਹੀਂ, ਤੁਹਾਡਾ ਭਾਈ ਆ।
ਬਿਲਕੁਲ ਜੀ, ਬਿਲਕੁਲ। ਹੂੰ ਹੂੰ। ਹਾਂਜੀ ਹਾਂਜੀ।
ਮੈਂ ਵੀ ਬੱਕਰੀਆਂ ਚਾਰਦਾ ਖੁਦ, ਸਾਰੀ ਉਮਰ ਬੱਕਰੀਆਂ ਚਾਰਦੀਆਂ, ਹੁਣ ਵੀ ਚਰਦੀਆਂ ਨੇ, ਹੁਣ ਵੀ ਮੈਂ ਚਾਰਦਾ।
ਅੱਛਾ ਜੀ। ਹਾਂਜੀ ਹਾਂਜੀ।
ਮਹਾਰਾਜ ਦੀਆਂ ਮੈਨੂੰ ਵੀ ਦਿੱਤੀਆਂ ਹੋਈਆਂ ਨੇ, ਚਲੋ ਥੋੜੀਆਂ ਹੀ ਆ, ਮੈਂ ਰੱਜ ਕੇ ਮਾਨ ਦਾ ਬੋਲ ਨਹੀਂ ਬੋਲਦਾ, ਚਲੋ ਮੇਰੀ ਰੋਟੀ ਜੋਗੀਆਂ ਹੈਗੀਆਂ।
ਹਾਂਜੀ ਹਾਂਜੀ।
ਸਾਹ ਭਰੀਆਂ ਖੱਲਾਂ ਨੇ, ਬੱਕਰੀ ਕੱਕੜੀ ਗਊ ਜੰਜਾਲ, ਦੁੱਧ ਪੀਣੇ ਜੇ ਮੈਂ ਦਾ ਬੱਚਾ ਪਾਲ, ਸਿਆਣੇ ਕਹਿੰਦੇ ਹੁੰਦੇ।
ਹੂੰ।
ਤੇ ਇਹ ਬੱਕਰੀ ਕੱਕੜੀ ਆ ਬਾਈ, ਰਾਹ ਜਾਂਦੀ ਖਿੰਡ ਜਾਂਦੀ ਹੈ, ਪਤਾ ਨਹੀਂ ਆਪਾਂ ਤੜਕੀ ਤੁਰਦੇ ਆ ਮਹਾਰਾਜ ਕੀ ਕਰਦੇ ਆਥਣ ਨੂੰ ਟਕੇ ਢੋਲ ਨੇ। ਆਪਾਂ ਤੜਕੀ ਜਾਈਏ, ਰੋਡਾਂ ਤੇ ਚੱਲਦੇ ਆ ਬਾਈ, ਮੌਤ ਦੀ ਕੰਢੀ ਤੇ ਤੁਰਦੇ ਆ, ਪਰਮਾਤਮਾ ਦਾ ਪਤਾ ਨਹੀਂ ਉਹ ਕੀ ਕਰਦੇ, ਆਪਾਂ ਨੂੰ ਘਰੇ ਲਿਆਵੇ ਜਾਂ ਨਾ ਲਿਆਵੇ।
ਹਾਂਜੀ।
ਡਰਦੇ ਰਹੀਏ ਮੇਰੇ ਪਰਮਾਤਮਾ ਤੋਂ, ਸੱਚ ਦਾ ਵਪਾਰ ਕਰੀਏ। ਸੱਚ ਦਾ ਵਪਾਰ ਕਰੇਗਾ ਕਦੇ ਨਹੀਂ ਹਾਰ ਮੰਨੇਗਾ, ਰੱਜ ਕੇ ਰੋਟੀ ਖਾਵੇਂਗਾ ਮਿੱਤਰਾ। ਸਤਿ ਸ੍ਰੀ ਅਕਾਲ ਮੇਰੀ ਸਾਰਿਆਂ ਨੂੰ ਵੀਰੋ।